ਅੱਜ ਮੈਂ ਆਪਣੇ ਬਾਟੇ ਵਰਕਰਾਂ ਨਾਲ ਮਿਲ ਕੇ ਹਵਾਰਾ ਕਲਾਂ ਸਾਧ ਇਕਤਾਰ ਸਿੰਘ ਹਵਾਰਾ ਦੇ ਬਿਰਧ ਮਾਤਾ ਜੀ ਨੂੰ ਮਿਲ ਕੇ ਆਇਆ ਉਹਨਾਂ ਦੀ ਸਿਹਤ ਦੀ ਖਬਰ ਲੈ ਕੇ ਆਇਆ ਔਰ ਬਿਰਧ ਅਵਸਥਾ ਵਿੱਚ ਮਾਤਾ ਜੀ 37 ਸਾਲਾਂ ਤੋਂ ਆਪਣੇ ਪੁੱਤਰ ਦੀ ਸ਼ਕਲ ਸੂਰਤ ਦੇਖਣ ਲਈ ਤਰਪ ਰਹੇ ਨੇ ਔਰ 37 ਸਾਲਾਂ ਬਾਅਦ ਵੀ ਅਜੇ ਤੱਕ ਪੁੱਤਰ ਦੇ ਦਰਸ਼ਨ ਅਸੀਮ ਨਹੀਂ ਹੋਏ ਮੈਂ ਪਾਰ ਸਰਕਾਰ ਦੇ ਗ੍ਰਹਿ ਮਤਰਾਲੇ ਨੂੰ ਇਦੈਂਟੀਕਾਿਕ ਕਰਨਾ ਕਿ ਸਾਧ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਤੇ ਛੱਡਿਆ ਜਾਵੇ ਤਾਂ ਕਿ ਆਪਣੀ ਵਿਧ ਮਾਤਾ ਦੇ ਉਹ ਦਰਸ ਦੇ ਸਕਣ ਤੇ ਮਾਤਾ ਜੀ ਆਪਣੇ ਪੁੱਤ ਦੀ ਸ਼ਕਲ ਦੇਖ ਕੇ ਉਹ ਮਸ਼ੀਰਵਾਦ ਦੇ ਸਕਾਂ ਸੋ ਇਦਦੇ ਲਈ ਅਸੀਂ ਗਵਰਨਰ ਪੰਜਾਬ ਨੂੰ ਜਲਦੀ ਇੱਕ ਡੈਲੀਗੇਸ਼ਨ ਲੈ ਕੇ ਭੇਜਾਂਗੇ ਕਿਉਂਕਿ ਇਲਾਕੇ ਦੀਆਂ 100 ਤੋਂ ਵੱਧ ਪੰਚਾਇਤਾਂ ਨੇ ਮਤੇ ਪਾਸ ਕੀਤੇ ਨੇ ਔਰ ਹਵਾਰਾ ਕਲਾ ਦੀ ਪੰਚਾਇਤ ਨੇ ਗ੍ਰਾਮ ਸਭਾ ਨੇ ਲੈਕ ਤੇ ਉਹ ਵੀ ਤੇ ਮਤਾ ਪਾਕ ਕੇ ਜ਼ਿੰਮੇਵਾਰੀ ਲਈ ਜਾ ਕੇ ਸਜਕਾ ਸਿੰਘ ਹਵਾਰਾ ਨੂੰ ਜੇ ਜੇਲ੍ਹ ਤੋਂ ਧਿਆਨ ਪਰੋਤ ਤੇ ਛੱਡ ਕੇ ਹਵਾਰਾ ਕਲਾ ਵਿੱਚ ਲਿਆਂਕੇ ਉਹਨਾਂ ਦੇ ਮਾਤਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ ਤਾਂ ਪੰਚਾਇਤ ਦੀ ਗ੍ਰਾਮ ਸਭਾ ਦੀ ਪੂਰੀ ਜ਼ਿੰਮੇਵਾਰੀ ਹੋਏਗੀ ਜੇ ਉਹਨਾਂ ਨੂੰ ਪਰੋਲ ਪੂਰੀ ਹੋਣ ਤੇ ਜੇਲ੍ਹ ਤਾਂ ਤੇ ਛੱਡ ਕੇ ਆਉਂਦੀ ਸੋ ਮੈਂ ਸਮਝਦਾ ਕਿ ਮਾਨਵੀ ਕਦਰਾਂ ਕੀਮਤਾਂ ਤੇ ਧਿਆਨ ਚ ਰੱਖ ਕੇ ਸਾਡੇ ਵਿਧਾਨ ਦੀ ਭਾਵਨਾ ਨੂੰ ਧਿਆਨ ਚ ਰੱਖ ਕੇ ਮਨੁੱਖੀ ਕਦਰਾਂ ਕੀਮਤਾਂ ਨੂੰ ਧਿਆਨ ਚ ਰੱਖ ਕੇ ਭਾਰਤ ਸਰਕਾਰ ਨੂੰ ਸਾਜਿਕਤਾ ਸਿੰਘਵਾਰਾ ਨੂੰ ਪਰੋਲ ਤੇ ਛੱਡਣਾ ਚਾਹੀਦਾ ਔਰ ਉਹਦੇ ਲਈ ਇਥੇ ਜੋ ਜੋ ਭਾਰਤੀ ਦੀ ਸਜ਼ਾ ਸੁਣਾਉਣ ਸਮੇਂ ਜੋ ਫੈਸਲਾ ਲਿਖਿਆ ਔਰ ਫੈਸਲੇ ਵਿੱਚ ਵੀ ਜੋ ਅਨ ਵਿਕਤੀ ਮਾਜੋ ਜਲਸਾਵਾ ਨੇ ਕੁਝ ਲੈਣਾ ਲਿਖਿਆ ਨੇ ਉਹਨਾਂ ਨੂੰ ਆਧਾਰ ਬਣਾ ਕੇ ਵੀ ਔਰ ਜ਼ੇਲ ਦੇ ਵਿੱਚ ਸਾਜੀਤਾਰ ਸਿੰਘ ਹਮਾਰਾ ਦਾ ਜੋ ਵਰਤੋ ਹੈ ਉਹ ਨੂੰ ਦੇਖ ਕੇ ਵੀ ਤੇ ਇਲਾਕੇ ਦੇ ਲੋਕਾਂ ਵੱਲੋਂ ਜਿੰਮੇਵਾਰੀ ਲੈਣ ਦੇ ਆਧਾਰ ਤੇ ਵੀ ਮੈਂ ਸਮਝਦਾ ਕਿ ਗਵਰਨਰ ਪੰਜਾਬ ਜਿਹੜਾ ਹੈ ਉਹ ਪੈਰਵਾਈ ਕਰਨ ਔਰ ਲੋਕਾਂ ਦੀ ਭਾਵਨਾ ਤੋਂ ਭਾਰਤ ਸਰਕਾਰ ਨੂੰ ਜਾਣੂ ਕਰਾਉ ਤੇ ਕਰੋਲ ਤੇ ਅਹ ਜਿਹੜਾ ਟਿਕਟਾਂ ਸਿਰਵਾਰਾਂ ਨੂੰ ਛੱਡੰਦੀ ਵਿਵਸਥਾ ਲਈ ਪੈਰਬਾਈ ਕਰਮ ਐਸਾ ਸੀ ਜਿੱਥੋਂ ਕਰਾਂ